ਲਓ ਵੀ ਮਿੱਤਰੋ, ਅੱਜ ਪਹੁੰਚੇ ਹਾਂ ਕਮੇਡੀ ਦੇ ਵੱਖਰੇ ਰੰਗ ਬਖੇਰਨ ਦੇ ਲਈ ਸਾਡੇ ਮਾਣਯੋਗ, ਜਿਹੜੇ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ, ਅ, ਮਾਸਟਰ ਸਤਨਾਮ ਸਿੰਘ ਸ਼ੇਰੋਂ ਦੇ ਖੇਤ, ਜਿਨ੍ਹਾਂ ਬਾਰੇ ਮੈਂ ਤੁਹਾਨੂੰ ਪਹਿਲਾਂ ਅ, ਕਾਫੀ ਕੁਝ ਦੱਸ ਚੁੱਕਿਆ। ਤੇ ਉਹਨਾਂ ਦੀ ਇੱਕ ਵਿਸ਼ੇਸ਼ਤਾ ਇਹ ਵੀ ਹੈ ਕਿ ਉਹ ਮਾਲਵੇ ਦੇ ਵਿੱਚ ਜਿਹੜੇ ਸੱਭਿਆਚਾਰਕ ਮੇਲੇ ਲੱਗਦੇ ਸਨ, ਉਹਨਾਂ ਦੇ ਬਾਨੀ ਰਹੇ ਹਨ। ਲੋ ਅੱਜ ਉਹਨਾਂ ਦਾ ਇੱਕ ਵੱਖਰਾ ਰੰਗ ਪੇਸ਼ ਕਰ ਰਹੇ ਹਾਂ ਜੀ।
ਅੱਜ ਮੈਂ ਤੁਹਾਨੂੰ ਇੱਕ ਕਹਾਵਤ ਬਾਰੇ ਦੱਸਦਾ। ਕਹਾਵਤ ਬਣੀ ਹੋਈ ਆ ਕੁੱਤੇ ਝਾਕ। ਅਕਸਰ ਪਿੰਡਾਂ 'ਚ ਲੋਕ ਕਹਿੰਦੇ ਆ ਵੀ ਫਲਾਣੇ ਕੰਮ ਵਾਸਤੇ ਮੈਂ ਕੁੱਤੇ ਝਾਕ ਤੇ ਬੈਠਾ ਰਿਹਾ। ਕੁੱਤੇ ਝਾਕ ਦਾ ਪਿਛੋਕੜ ਕੀ ਹੈ, ਇਹ ਤੁਹਾਨੂੰ ਅੱਜ ਕਲੀਅਰ ਕਰਦਾ। ਇੱਕ ਪਿੰਡ ਵਿੱਚ ਰਾਮਾ ਤੇ ਸ਼ਿਆਮਾ ਨਾਂ ਦੇ ਦੋ ਵਿਅਕਤੀ ਰਹਿੰਦੇ ਸੀ। ਦੋਨੇ ਮਿੱਤਰ ਵੀ ਸੀ। ਉਹ ਸਵੇਰ ਵੇਲੇ ਪਿੰਡਾਂ 'ਚ ਆਦਤ ਹੁੰਦੀ ਆ ਵੀ ਤੋਰਾ ਫੇਰਾ ਕਰਨਾ, ਉਹ ਤੋਰਾ ਫੇਰਾ ਕਰਨ ਜਾਂਦੇ ਸੀ ਤਾਂ ਕੀ ਦੇਖਦੇ ਆ ਕਿ ਸਾਹਮਣੇ ਦੋ ਕਤੂਰੇ ਬੈਠੇ ਆ, ਬਹੁਤ ਪਿਆਰੇ ਦੋਨੇ ਕੁੱਤੇ। ਰਾਮੇ ਦੇ ਦਿਮਾਗ 'ਚ ਆਈ ਗੱਲ, ਕਹਿੰਦਾ ਸ਼ਿਆਮਿਆ ਆਪਾਂ ਇੱਕ ਕੁੱਤਾ ਨਾ ਪਾਲ ਲਈਏ। ਹੁਣ ਸ਼ਾਮਾ ਵੀ ਕਹਿੰਦਾ ਗੱਲ ਤੇਰੀ ਸਹੀ ਆ ਯਾਰ, ਇੱਕ ਇੱਕ ਕਤੂਰਾ ਪਾਲਦੇ ਆ ਆਪਾਂ, ਕੁੱਤੇ ਬਣਾਵਾਂਗੇ ਇਹਨਾਂ ਨੂੰ ਵੱਡੇ ਤੇ ਪਾਲਾਂਗੇ। ਦੋਵਾਂ ਨੇ ਇੱਕ ਇੱਕ ਕਤੂਰਾ ਚੱਕ ਲਿਆ, ਆਪੋ ਆਪਦੇ ਘਰ ਨੂੰ ਮੁੜਿਆ ਏ, ਆਪੋ ਆਪਦੇ ਘਰ 'ਚ ਲਿਆ ਕੇ ਇੱਕ ਇੱਕ ਕਤੂਰਾ ਪਾਲਣ ਲੱਗ ਗਏ। ਕਾਫੀ ਚਿਰ ਬਾਅਦ ਇੱਕ ਦਿਨ ਦੋਏ ਕੁੱਤੇ ਇਕੱਠੇ ਹੋ ਗਏ। ਕਾਫੀ ਉਮਰ ਹੋ ਗਈ ਉਹਨਾਂ ਦੀ। ਦੋਏ ਕੁੱਤੇ ਇਕੱਠੇ ਹੋਏ, ਕੀ ਦੇਖਦੇ ਆ ਕਿ ਜਿਹੜਾ ਸ਼ਾਮੇ ਦਾ ਕੁੱਤਾ ਸੀ ਉਹਦਾ ਤਾਂ ਲੱਕਾ ਮਰਿਆ ਪਿਆ, ਇੰਨਾ ਹਾਰ ਗਿਆ ਉਹ, ਤੇ ਜਿਹੜਾ ਰਾਮੇ ਦਾ ਕੁੱਤਾ ਸੀ ਉਹਦੀ ਸਿਹਤ ਬਣੀ ਹੋਈ, ਉਹ ਗਦਗੈਲੇ ਵਰਗਾ ਬਣਿਆ ਪਿਆ। ਰਾਮੇ ਦਾ ਕੁੱਤਾ ਸ਼ਾਮੇ ਦੇ ਕੁੱਤੇ ਨੂੰ ਪੁੱਛਦਾ ਹੈ, ਉਹ ਕਹਿੰਦਾ ਭਰਾਵਾ ਇੱਕੋ ਮਾਂ ਦੇ ਜਾਏ ਆ, ਤੇਰਾ ਲੱਕਾ ਕਿਵੇਂ ਮਰ ਗਿਆ? ਉਹ ਕਹਿੰਦਾ ਭਰਾਵਾ ਗੱਲ ਕੀ ਪੁੱਛਦਾ, ਸ਼ਾਮੇ ਦੇ ਦੋ ਵਿਆਹ ਨੇ, ਦੋਏ ਜਨਾਨੀਆਂ ਆਪ ਚ ਲੜ ਪੈਂਦੀਆਂ ਨੇ, ਜਦੋਂ ਲੜਦੀਆਂ ਨੇ ਤੇ ਮੇਰਾ ਤਾਂ ਹਾਲ ਚਾਲ ਭੁੱਲ ਜਾਂਦੀਆਂ ਨੇ। ਸ਼ਾਮਾ ਆਪਦੇ ਕੰਮਕਾਰ 'ਚ ਬਾਹਰ ਅੰਦਰ ਨਿਕਲ ਜਾਂਦਾ ਤੇ ਦੋਏ ਲੜਦੀਆਂ ਲੜਦੀਆਂ ਮੈਨੂੰ ਤਾਂ ਭਾਈ ਰੋਟੀ ਪਾਉਂਦੀਆਂ ਹੀ ਨਹੀਂ। ਫਿਰ ਵੱਡੀ ਘਰ ਵਾਲੀ ਆ ਜਿਹੜੀ, ਉਹ ਤਰਸ ਜਾ ਕਰਦੀ ਆ, ਅੱਧੀ ਕੁ ਰੋਟੀ ਪਾ ਦਿੰਦੀ ਆ, ਮੈਂ ਤਾਂ ਉਸੀ ਅੱਧੀ ਰੋਟੀ ਨਾਲ ਹੀ ਗੁਜ਼ਾਰਾ ਕਰਦਾ। ਜਿਹੜਾ ਰਾਮੇ ਦਾ ਕੁੱਤਾ ਸੀ ਕਹਿੰਦਾ ਫਿਰ ਇੱਧਰ ਮੌਜ ਆ ਵੀ ਸਾਡੇ ਵਾਲਾ ਤਾਂ ਜਿਹੜਾ ਬੰਦਾ ਹੈਗਾ ਉਹ ਪੂਰਾ ਕਾਮਯਾਬ ਹੈ, ਤੜਕੇ ਹਾਜ਼ਰੀ ਰੋਟੀ ਜਾਂਦੀ ਹੈ ਖੇਤ, ਉੱਥੇ ਵੀ ਕਹਿੰਦਾ ਤਿੰਨ ਰੋਟੀਆਂ ਮੇਰੇ ਬੰਨੀ ਆਉਂਦੀਆਂ, ਕਹਿੰਦਾ ਉਹ ਖਾਨਾ, ਤੇ ਫਿਰ ਦੁਪਹਿਰ ਦੀ ਰੋਟੀ ਉਦੋਂ ਵੀ ਤਿੰਨ ਮੇਰੇ ਬੰਨੀ ਆਉਂਦੀਆਂ। ਆਥਣੇ ਕਹਿੰਦਾ ਰਾਮੇ ਨੂੰ ਆਦਤ ਜੀ ਆ ਮਾੜੀ ਮਾੜੀ ਪੈਗ ਵੀ ਲਾਉਂਦਾ ਉਹ, ਤੇ ਨਾਲ ਮੀਟ ਪੱਲਾ ਵੀ ਖਾਂਦਾ ਹੈਗਾ, ਉਹ ਲਿਆਉਂਦਾ, ਇੱਕ ਬੋਟੀ ਆਪ ਖਾ ਜਾਂਦਾ, ਇੱਕ ਮੇਰੇ ਬੰਨੀ ਸੁੱਟ ਦਿੰਦਾ। ਮੈਂ ਤਾਂ ਕਹਿੰਦਾ ਐਂ ਪਲ ਗਿਆ ਭਾਈ, ਮੈਂ ਤਾਂ ਰਾਜੀ ਹੋ ਗਿਆ।
ਥੋੜੇ ਜਿਹੇ ਚਿਰ ਬਾਅਦ ਸ਼ਾਮੇ ਦਾ ਕੁੱਤਾ ਕਹਿੰਦਾ, ਭਰਾਵਾ ਤੇਰਾ ਹਾਲ ਚਾਲ ਵਧੀਆ, ਪਰ ਮੈਂ ਚੱਲਿਆ ਆਪਦੇ ਮਾਲਕ ਦੇ ਘਰੇ। ਉਹ ਰਾਮੇ ਦਾ ਕੁੱਤਾ ਕਹਿੰਦਾ, ਉਹ ਤੂੰ ਕਮਲਾ ਹੋਇਆ, ਤੂੰ ਕਿਸੇ ਗੁਰਦੁਆਰੇ ਮੂਹਰੇ ਬਹਿ ਜਾ, ਕਿਸੇ ਮੰਦਿਰ ਮੂਹਰੇ ਬਹਿ ਜਾ, ਉੱਥੇ ਆਮ ਲੰਗਰ ਪਾਣੀ ਜਿਹੜਾ ਬਚ ਜਾਂਦਾ ਉਹ ਆਪਣੇ ਵਰਗੇ ਕੁੱਤਿਆਂ ਨੂੰ ਪਾ ਆਂਦੇ ਨੇ, ਤੇ ਤੂੰ ਸਿਹਤ ਪੱਖੋਂ ਤਾਂ ਠੀਕ ਹੋ ਜਾਏਗਾ। ਕਹਿੰਦਾ, ਨਾ ਭਰਾਵਾ ਮੈਂ ਤਾਂ ਜਾਊਂਗਾ। ਉਹ ਕਹਿੰਦਾ, ਕਿਉਂ ਜਾਏਗਾ? ਕਹਿੰਦਾ, ਉੱਥੇ ਕੀ ਕਹਾਣੀ ਹੈ, ਉਹ ਦੋਏ ਜਦੋਂ ਲੜਦੀਆਂ ਨੇ, ਸ਼ਾਮੇ ਦੀ ਘਰ ਵਾਲੀ ਘਰ ਵਾਲੀਆਂ, ਉਹ ਆਪਸ 'ਚ ਜਦੋਂ ਲੜਾਈ ਖਤਮ ਕਰਦੀਆਂ ਨੇ, ਫਿਰ ਜਿਹੜੀ ਛੋਟੀ ਹੈ ਨਾ, ਉਹ ਹੈਗੀ ਵੀ ਥੋੜੀ ਜਿਹੀ ਸੋਹਣੀ ਹੈ। ਕਹਿੰਦਾ ਉਹ ਕਹਿੰਦਾ ਫਿਰ ਇੱਕੋ ਹੀ ਗੱਲ ਕਹਿੰਦੀ ਹੁੰਦੀ ਹੈ ਵੀ ਜਿੱਦੇ ਸ਼ਾਮਾ ਮਰ ਗਿਆ ਨਾ, ਮੈਂ ਤਾਂ ਚਾਹੇ ਆ ਘੱਸੜ ਜੇ ਕੁੱਤੇ ਨਾਲ ਵਿਆਹ ਕਰਾਵਾਂ, ਇਹਦੇ ਨਾਲ ਹੀ ਵਿਆਹ ਕਰਾ ਲੂੰ। ਤੇ ਇੱਥੇ ਆ ਕੇ ਕਹਿੰਦਾ ਮੈਂ ਮੈਂ ਫਿਰ ਬੇਬਸੀ ਹੋ ਗਈ ਮੇਰੀ, ਕਹਿੰਦਾ ਮੈਂ ਤਾਂ ਫਿਰ ਕੁੱਤੇ ਝਾਕ ਤੇ ਬੈਠਾ ਵੀ ਕਿੱਦੇ ਸ਼ਾਮਾ ਮਰੇ ਤੇ ਕਿੱਦੇ ਮੈਨੂੰ ਆ ਸੋਹਣੀ ਜਨਾਨੀ ਮਿਲੇ।